ਲੋ ਵੀਰੇ, ਆਪਾਂ ਪਹੁੰਚੇ ਹਾਂ ਚੰਡੀਗੜ੍ਹ ਐਰੋ ਸਿਟੀ ਏ ਬਲਾਕ ਦੇ ਅੰਦਰ, ਜੋ ਕਿ ਅੱਜ ਇੱਥੇ ਹੈ ਜਾਗਰਣ ਬਾਬਾ ਜੀ ਦਾ ਤੇ ਮਾਤਾ ਜੀ ਦਾ। ਆਪਾਂ ਪਹੁੰਚੇ ਐਰੋ ਸਿਟੀ ਏ ਬਲਾਕ। ਲਓ ਜੀ, ਆਪਾਂ ਪਹੁੰਚੇ ਅੱਜ ਜਾਗਰਣ ਐਰੋ ਸਿਟੀ ਏ ਬਲਾਕ ਦੇ ਅੰਦਰ, ਚੌਥਾ ਵਿਸ਼ਾਲ ਭਗਵਤੀ ਜਾਗਰਣ। ਤੁਸੀਂ ਇਹ ਵੇਖ ਸਕਦੇ ਹੋ, ਜੈ ਸ਼੍ਰੀ ਰਾਮ ਨਾਲ ਆਪਣੀ ਐਂਟਰੀ ਹੋ ਰਹੀ ਹੈ। ਬਹੁਤ ਹੀ ਸੋਹਣਾ ਪੰਡਾਲ ਸਜਾ ਰੱਖਿਆ ਜੀ ਇਹਨਾਂ ਮਾਰਕੀਟ ਕਮੇਟੀ ਵਾਲੇ। ਆ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਗੁਫਾ ਬਣਾਈ ਹੋਈ ਹੈ। ਲਓ ਜੀ, ਤੁਸੀਂ ਇਹ ਵੇਖ ਸਕਦੇ ਹੋ, ਬਹੁਤ ਹੀ ਸੁੰਦਰ, ਅਤੀ ਸੁੰਦਰ ਆਪਾਂ ਕਹਿ ਸਕਦੇ ਹਾਂ, ਬਣਾਇਆ ਹੋਇਆ ਜੀ। ਨਾਲ ਹੀ ਪਹੁੰਚੇ ਜੀ, ਵੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਹੀ ਸੋਹਣਾ ਪੇੜ ਲਗਾਇਆ ਜੀ ਇਹਨਾਂ ਨੇ ਆਰਟੀਫਿਸ਼ਲ, ਬਹੁਤ ਹੀ ਸੁੰਦਰ ਜਿਹਨੂੰ ਕਹਿ ਸਕਦੇ ਹਾਂ। ਵੇਖ ਸਕਦੇ ਹੋ ਜਾਗਰਣ ਦੀ ਐਂਟਰੀ ਸੋਹਣੀ। ਇੱਥੇ ਆ ਰਹੇ ਨੇ ਅੱਜ ਰੋਸ਼ਨ ਪ੍ਰਿੰਸ। ਆਹ ਦੇਖੋ ਤੁਸੀਂ ਗਣਪਤੀ ਬੱਪਾ ਦਿਖਾਉਂਦੇ ਆ ਜੀ। ਬਹੁਤ ਹੀ ਵੱਡਾ ਤੇ ਸੋਹਣਾ ਸਟੇਜ ਲਗਾ ਰੱਖਿਆ ਜੀ ਇਹਨਾਂ ਨੇ, ਸੈਂਟਰ ਦੇ ਵਿਚਕਾਰ ਹੈ ਜੀ। ਲਾਈਵ ਚੱਲੇਗਾ ਜੀ। ਜੈ ਸ਼੍ਰੀ ਕ੍ਰਿਸ਼ਨਾ ਰਾਮ। ਵੇਖੋ, ਇਹ ਹੈ ਜੀ ਸ਼ਿਵਲਿੰਗ ਤੇ ਨਾਲ ਹੀ ਸ਼ਿਵ ਜੀ ਦੀ ਪ੍ਰਥਮ। ਲਓ ਵੀਰੇ, ਆਪਾਂ ਥੋੜਾ ਨਜ਼ਦੀਕ ਆਏ ਸੀ ਸਟੇਜ ਚੈੱਕ ਕਰਨ। ਬਹੁਤ ਹੀ ਸੁੰਦਰ, ਬਹੁਤ ਹੀ ਸੋਹਣਾ ਸਟੇਜ ਬਣਾਇਆ ਹੋਇਆ ਜੀ ਇਹਨਾਂ ਨੇ। ਰੋਸ਼ਨ ਪ੍ਰਿੰਸ ਤੇ ਇੱਕ ਸੋਨੂ ਸਿੰਗਰ ਹੈ ਜੀ, ਉਹ ਆ ਰਿਹਾ। ਬਸ ਪਾਠ ਹੋ ਗਿਆ ਜੀ ਇਹਨਾਂ ਦਾ, ਬਸ ਹੌਲੀ ਹੌਲੀ ਸੰਗਤ ਆਉਣੀ ਸ਼ੁਰੂ ਹੋ ਰਹੀ ਹੈ। ਆ ਦੇਖ ਲਓ ਡੈਕੋਰੇਸ਼ਨ ਇਹਨਾਂ ਨੇ ਕਿੰਨੀ ਸੋਹਣੀ, ਕਿੰਨੀ ਖੂਬਸੂਰਤ ਕੀਤੀ ਹੈ ਜੀ ਨਾਲ ਨਾਲ ਦੀਵਾਰਾਂ ਦੇ। ਆਹ ਵੇਖੋ ਜੀ,
जैसे शत्रुओं का नाश कर रही है, जैसे धन वर्षा कर रही है, जैसे ऐसे आप सभी को प्राप्त हो, आप सभी की मनोकामनाएं पूर्ण हो।
ਮਾਤਾ ਰਾਣੀ ਦਾ ਜਾਗਰਣ ਹੈ।
बोलिए जोता वाली माता की चलिए भैया, फूल माला वहां दो लोग जाकर के फूल माला चढ़ाओ।
ਜੈ।
ਵੇਖ ਸਕਦੇ ਹੋ, ਡੈਕੋਰੇਟ ਤਾਂ ਬਹੁਤ ਹੀ ਸੋਹਣਾ ਕੀਤਾ ਹੈ ਜੀ। ਇਹ ਐਲ ਸੀ ਡੀ ਹੈ ਜੀ, ਜਿਨ੍ਹਾਂ ਨੂੰ ਲਾਈਵ ਦਿਖਾਇਆ ਜਾਏਗਾ ਅੱਗੇ ਵੀ, ਇਹ ਬਾਅਦ ਵਿੱਚ ਵੀ। ਆਪਾਂ ਦੇਖ ਸਕਦੇ ਹੋ, ਐਲ ਸੀ ਡੀ ਇੱਕ ਉਧਰ ਲੱਗੀ, ਇੱਕ ਇੱਧਰ। ਇੱਧਰ ਪਿੱਛੇ ਸੰਗਤਾਂ ਬੈਠਣਗੀਆਂ, ਵਿਚਕਾਰ ਸੰਗਤਾਂ ਬੈਠਣਗੀਆਂ। ਵੇਖ ਸਕਦੇ ਹੋ ਜੀ ਸਾਡੇ ਵਲੌਗ ਦੇ ਰਾਹੀਂ ਇਹ ਪੂਰਾ ਹੀ ਜਾਗਰਣ ਸਮਾਰੋਹ।
ਓਮ ਮਾਲਿਆਦਿ ਸੁਗੰਧ ਮਾਲਿਆਦਿ ਯੁਕਤ ਹੋ ਗਿਆ ਪੁਸ਼ਪਾਨੀ ਪੂਜਾ ਪੁਸ਼ਪਮਾਲਾं ਸਮਰਪਯਾਮਿ।
ਇੱਥੇ ਲਿਖਿਆ ਜੈ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ, ਰਾਮ ਕ੍ਰਿਸ਼ਨ ਰਾਮ, ਜੈ ਸ਼੍ਰੀ ਕ੍ਰਿਸ਼ਨ। ਬਹੁਤ ਹੀ ਸੋਹਣੀ ਐਂਟਰੈਂਸ ਦਾ ਵੀ ਇਹਨਾਂ ਨੇ ਪ੍ਰਬੰਧ ਕੀਤਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਾਹਰ ਜਾ ਰਹੇ ਹਾਂ। ਲਓ ਜੀ, ਆਪਾਂ ਪਹੁੰਚੇ ਹਾਂ ਰਾਤ ਦੇ ਟਾਈਮ ਜਾਗਰਣ ਤੇ। ਜਾਗਰਣ ਦੇ ਅੰਦਰ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਮਾਤਾ ਦੀਆਂ ਜਾਗਰਣ। ਵੇਖੋ, ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਨੇ। ਇੱਧਰ ਵੀ ਗੱਡੀਆਂ ਗੱਡੀਆਂ, ਬਹੁਤ ਹੀ ਰੋਸ਼ਨੀ। ਇਹ ਹੈ ਜੀ ਜਾਗਰਣ। ਲਓ ਜੀ, ਆਪਾਂ ਨੇੜੇ ਪਹੁੰਚ ਗਏ ਹਾਂ ਜੀ। ਲਓ ਜੀ, ਆਪਾਂ ਹੁਣ ਕਰ ਲਿਆ ਐਂਟਰ। ਐਂਟਰ ਕਰਨ ਦੇ ਨਾਲ ਜਾ ਰਹੇ ਹਾਂ।
ਗੱਲ ਕਿਹੜੀ ਹੈ? ਗੱਲ ਤਾਂ ਸੁਣੋ। ਉਹ ਸ਼ੇਰਾਂ ਵਾਲੀ ਦੀ ਕਿਰਪਾ, ਇੱਥੋਂ ਜੋ ਮੰਗੀਏ ਉਹ ਮਿਲਦਾ।
ਵੇਖੋ ਜੀ ਸੰਗਤਾਂ ਦਾ ਰਸ਼।
ਝੋਲੀ ਦੇ ਵਿੱਚ, ਝੋਲੀ ਦੇ ਵਿੱਚ ਸਾਡੇ ਖੁਸ਼ੀਆਂ ਪਾ ਦਿੱਤੀਆਂ ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ। ਜਿਨ੍ਹਾਂ ਦੀਆਂ ਮੌਜਾਂ ਲੱਗੀਆਂ ਨੇ ਹੱਥ ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ। ਜੀ ਮੌਜਾਂ ਲਾ ਦਿੱਤੀਆਂ, ਓਏ ਮੌਜਾਂ ਲਾ ਦਿੱਤੀਆਂ।
ਅਸੀਂ ਜਾ ਰਹੇ ਹਾਂ ਜੀ।
ਓਏ ਮੌਜਾਂ ਲਾ ਦਿੱਤੀਆਂ, ਓ ਮੌਜਾਂ ਲਾ ਦਿੱਤੀਆਂ।
ਓ ਭਈਆ ਤੇਰਾ ਨਾਮ ਮੈਂ ਸਿਮਰਾਂ, ਤੇਰੀ ਜੋਤ ਜਗਾਵਾਂ, ਮੇਰੀ ਇੱਕੋ ਤਮੰਨਾ ਤੇਰਾ ਦਰਸ਼ਨ ਪਾਵਾਂ ਦਾਤੀਏ।
ਲਓ ਜੀ,
ਆਹਾ ਓ ਮਈਆ ਤੇਰਾ ਨਾਮ ਮੈਂ ਸਿਮਰਾਂ, ਤੇਰੀ ਜੋਤ ਜਗਾਵਾਂ, ਮੇਰੀ ਤਾਂ ਬਸ ਇੱਕੋ ਤਮੰਨਾ ਤੇਰਾ ਦਰਸ਼ਨ ਪਾਵਾਂ ਦਾਤੀਏ। ਓ ਮਾਨ ਝੋਲੀ ਦੇ ਵਿੱਚ, ਹਾਂ ਝੋਲੀ ਦੇ ਵਿੱਚ ਸਾਡੇ ਖੁਸ਼ੀਆਂ ਪਾ ਦਿੱਤੀਆਂ ਜੀ, ਮੌਜਾਂ ਲਾ ਦਿੱਤੀਆਂ। ਲਓ ਜੀ, ਕਰ ਲਓ ਗੱਲ। ਐਦਾਂ ਲੱਗਦੀ ਹੈ ਮੌਜਾਂ? ਹੱਥ ਉੱਪਰ ਖੜੇ ਕਰਕੇ ਤਾੜੀ ਵਜਾ ਕੇ ਜ਼ਰਾ, ਕਿਉਂਕਿ ਹੱਥ ਜਦੋਂ ਉੱਤੇ ਕਰਦੇ ਆ ਮੋਨੀਟਰ ਮੋਨੀਟਰ ਨੂੰ ਹੀ ਗਾਲਾਂ ਪੈਂਦੀਆਂ ਸੀਗੀਆਂ ਵੈਸੇ। ਤੇ ਮਹਾਮਾਈ ਸਾਡੇ ਸਕੂਲ ਦੀ ਪ੍ਰਿੰਸੀਪਲ ਹੈ, ਕਹਿੰਦੇ ਹੋ ਜੈ ਮਾਤਾ ਦੀ। ਤੇ ਜਿਹਨੇ ਤਾੜੀ ਨਾ ਵਜਾਈ, ਮੈਂ ਜਾ ਕੇ ਪ੍ਰਿੰਸੀਪਲ ਨੂੰ ਸ਼ਿਕਾਇਤ ਲਾ ਦੇਣੀ ਆ। ਕਹਿੰਦੇ ਹੋ ਜੈ ਮਾਤਾ ਦੀ। ਹੱਥ ਉੱਪਰ ਖੜੇ ਕਰਕੇ ਤਾੜੀ ਵਜਾ ਕੇ ਸਾਰਿਆਂ ਨੇ ਕਹਿਣਾ, ਮੌਜਾਂ ਲਾ ਦਿੱਤੀਆਂ ਜੀ, ਮੌਜਾਂ ਲਾ ਦਿੱਤੀਆਂ, ਉਹ ਮੌਜਾਂ ਲਾ ਦਿੱਤੀਆਂ। ਹਾਲੇ ਵੀ ਜਿਹੜੇ ਸੰਕੋਚ ਕਰਨੇ ਨੇ ਕਰ ਰਹੇ ਨੇ ਬੋਲਣ ਦੇ ਵਿੱਚ, ਉਹ ਗੱਲ ਸੁਣਿਓ ਇੱਕ। ਸੰਤ ਸਮਾਗਮ ਹਰੀ ਕਥਾ ਤੁਲਸੀ ਦੁਰਲਭ ਦੋਏ। ਜਿੱਥੇ ਵੀ ਸੰਤ ਸਮਾਗਮ ਹੁੰਦਾ ਹੋਵੇ, ਹਰੀ ਕਥਾ ਹੁੰਦੀ ਹੋਵੇ, ਜਿੱਥੇ ਵੀ ਧਾਰਮਿਕ ਕੰਮ ਹੁੰਦਾ ਹੋਵੇ, ਉਹ ਬੜੀਆਂ ਦੁਰਲਭ ਚੀਜ਼ਾਂ ਹੁੰਦੀਆਂ ਨੇ, ਦੁਰਲਭ ਜਗ੍ਹਾਵਾਂ ਹੁੰਦੀਆਂ ਨੇ। ਤੇ ਇਸ ਕਰਕੇ ਇਸ ਮਹਾਮਾਈ ਦੇ ਦਰਬਾਰ ਦੇ ਵਿੱਚ ਜਿੰਨੇ ਵੀ ਭਗਤਜਨ ਬੈਠੇ ਨੇ, ਉਹ ਹਾਲੇ ਇੱਥੇ ਬੈਠ ਕੇ ਸਾਰਾ ਕੁਝ ਭੁੱਲ ਜਿਓ ਵੀ ਮੈਂ ਕਲਾਕਾਰ ਹਾਂ, ਮੈਂ ਮਿਨਿਸਟਰ ਹੈ, ਮੈਂ ਇਹ ਹੈ ਜੀ, ਮੈਂ ਇਹ ਅਹੁਦੇ ਤੇ ਓ ਤੇਰਾ ਵਾਲੀ ਓ ਹੋ ਲਾ ਦਿੱਤੀਆਂ ਹੋ। ਉਹ ਬੱਲੇ ਫਕੀਰ ਸਿੰਘ ਨਹੀਂ ਰੀਸਾਂ। ਉਹ ਮਾਏ ਤੇਰੇ ਨਾਮ ਦੀ ਰੰਗਤ ਮੈਨੂੰ ਚੜ੍ਹਦੀ ਜਾਵੇ, ਜਿਹੜੇ ਪਾਸੇ ਦੇਖਾਂ ਦਾਤੀਏ ਤੂੰ ਹੀ ਨਜ਼ਰੀ ਆਵੇ। ਓ ਮਾਏ ਤੇਰੇ ਨਾਮ ਦੀ ਰੰਗਤ ਮੈਨੂੰ ਚੜ੍ਹਦੀ ਜਾਵੇ, ਜਿਹੜੇ ਪਾਸੇ ਦੇਖਾਂ ਦਾਤੀਏ ਤੂੰ ਹੀ ਨਜ਼ਰੀ ਆਵੇ।
ਤੂੰ ਹੀ ਨਜ਼ਰੀ ਆਵੇ, ਤੂੰ ਹੀ ਨਜ਼ਰੀ ਆਵੇ।
ਓ ਮਾਂ ਨੇ ਝੋਲੀ ਦੇ ਵਿੱਚ, ਹਾਂ ਝੋਲੀ ਦੇ ਵਿੱਚ ਸਾਡੇ ਖੁਸ਼ੀਆਂ ਪਾ ਦਿੱਤੀਆਂ, ਹੋ ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ। ਓ
ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ, ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ।
ਜੀ ਮੌਜਾਂ ਲਾ ਦਿੱਤੀਆਂ। ਮੈਨੂੰ ਲੱਗਦਾ ਲੱਗੀਆਂ ਨਹੀਂ ਤੁਹਾਡੀਆਂ ਮੌਜਾਂ ਹਲੇ। ਜਿਸ ਦਿਨ ਮੌਜਾਂ ਲੱਗੀਆਂ ਨਾ, ਉਸ ਦਿਨ ਫਿਰ ਕੋਈ ਸ਼ਰਮ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣਾ। ਸਾਰਿਆਂ ਦੇ ਸਾਹਮਣੇ ਖੜ ਕੇ ਕਹਿ ਦਿਓਗੇ ਕਿ ਵਾਕਈ ਮੌਜਾਂ ਲੱਗੀਆਂ ਨੇ ਮਹਾਮਾਈ ਦਾ। ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਫਿਰੋਗੇ। ਤੇ ਮੈਂ ਤਾਂ ਚਾਹੁੰਦਾ ਆ ਕਿ ਮਹਾਮਾਈ ਤੇਰੇ ਦਰਬਾਰ ਦੇ ਵਿੱਚ ਇੱਕੋ ਹੀ ਅਰਦਾਸ ਹੈ, ਜਿਹੜੇ ਵੀ ਭਗਤ ਜਨ ਇਸ ਦਰਬਾਰ ਦੇ ਵਿੱਚ ਸੱਚੀ ਨੀਤ ਨਾਲ ਬੈਠੇ ਨੇ ਕਿ ਊਚ ਅਟਾਰੀ ਬੈਠ ਕੇ ਸਭ ਕਾ ਮੁਜਰਾ ਲੈ, ਜੈਸੀ ਜਾ ਕੀ ਭਾਵਨਾ ਵੈਸਾ ਹੀ ਫਲ। ਕਈ ਇੱਥੇ ਆਏ ਨੇ, ਲੈ ਵੀ ਐਰੋ ਸਿਟੀ ਵਾਲਿਆਂ ਨੇ ਦਰਬਾਰ ਕਿੱਦਾਂ ਦਾ ਲਾਇਆ ਦੇਖ ਕੇ ਆਉਣਾ। ਕਈ ਆਏ ਨੇ ਬਈ ਸਿੰਗਰ ਕਿਹੜਾ ਬੁਲਾਇਆ। ਕਈਆਂ ਨੂੰ ਐ ਲੱਗਦਾ ਹੋਣਾ ਵੀ ਆਹ ਕਾਲੂ ਜੀ ਨੂੰ ਫੇਰ ਸੱਦ ਲਿਆ, ਸੋਨੂ ਸੁਰਜੀਤ ਨੂੰ। ਬਾਈ ਗੱਲ ਏਦਾਂ ਹੈ ਕਿ ਪਹਿਲਾਂ ਤਾਂ ਇਸ ਜਿਹੜੀ ਕਮੇਟੀ ਹੈ ਇਹਦਾ ਮੈਂ ਇੱਕ ਛੋਟਾ ਜਿਹਾ ਮੈਂਬਰ ਹਾਂ ਤੇ ਮੇਰਾ ਕੋਈ ਪੈਸੇ ਪੂਸੇ ਵਾਲਾ ਹਿਸਾਬ ਇੱਥੇ ਹੈ ਨਹੀਂ, ਹਾਜ਼ਰੀ ਲਾਉਣ ਆਉਂਦੇ ਆ ਮਹਾਮਾਈ ਦੇ ਦਰਬਾਰ ਤੇ। ਤੇ ਦੂਜੀ ਗੱਲ ਇਹ ਕਿ ਕਈ ਆਏ ਨੇ ਦਰਬਾਰ ਦੇਖਣ, ਕਈ ਆਏ ਨੇ ਲਾਈਟਿੰਗ ਦੇਖਣ, ਕਈ ਆਏ ਕਲਾਕਾਰ ਵੇਖਣ, ਪਰ ਕੁਝ ਕੁਝ ਨੇ ਜਿਹੜੇ ਮਹਾਮਾਈ ਨੂੰ ਵੇਖਣ ਆਏ ਨੇ, ਮਹਾਮਾਈ ਨੂੰ ਮਿਲਣ ਆਏ ਨੇ। ਕਹਿ ਦਿਓ ਜੈ ਮਾਤਾ ਦੀ। ਜਿਹੜੇ ਮਹਾਮਾਈ ਨੂੰ ਮਿਲਣ ਆਏ ਨੇ, ਮਹਾਮਾਈ ਦਾ ਨਾਮ ਲੈਣ ਆਏ ਨੇ, ਹੱਥ ਉੱਪਰ ਕਰ ਲਓ ਇੱਕ ਵਾਰੀ। ਜ਼ਰਾ ਪ੍ਰੇਮ ਸੇ ਬੋਲੋ, ਸਾਰੇ ਬੋਲੋ, ਜੈ ਮਾਤਾ ਦੀ, ਜ਼ਰਾ ਮਿਲ ਕੇ ਬੋਲੋ ਜੈ ਮਾਤਾ ਦੀ। ਵਾਹ ਵਾਹ, ਹੁਣ ਪਤਾ ਲੱਗਦਾ ਕੀ ਬਾਤ ਹੈ। ਹਾਂ ਮਾਏ ਤੇਰੇ ਨਾਮ ਦੀ ਰੰਗਤ ਮੈਨੂੰ ਚੜ੍ਹਦੀ ਜਾਵੇ, ਜਿਹੜੇ ਪਾਸੇ ਵੇਖਾਂ ਦਾਤੀਏ ਤੂੰ ਹੀ ਨਜ਼ਰੀ ਆਵੇ।
ਤੂੰ ਹੀ ਨਜ਼ਰੀ ਆਵੇ, ਤੂੰ ਹੀ ਨਜ਼ਰੀ ਆਵੇ।
ਓ ਮਾਂ ਝੋਲੀ ਦੇ ਵਿੱਚ, ਹਾਂ ਝੋਲੀ ਦੇ ਵਿੱਚ ਸਾਡੇ ਖੁਸ਼ੀਆਂ ਪਾ ਦਿੱਤੀਆਂ, ਹੋ ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ। ਹੋ
ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ, ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ ਦਿੱਤੀਆਂ, ਸ਼ੇਰਾਂ ਵਾਲੀ ਮਾਂ ਨੇ ਮੌਜਾਂ ਲਾ
ਦਿੱਤੀਆਂ। ਹੋ ਜੈ ਹੋ।
ਹੁਣ ਗੱਲ ਐ ਤਾਂ ਹਾਂ ਦਿਨ ਧਨਕ ਦਿਨ ਮਿੱਠਾ ਮਿੱਠਾ ਕਿਹਨੂੰ ਕਿਹਨੂੰ ਆਨੰਦ ਆ ਰਿਹਾ? ਤਾਲੀ ਨਹੀਂ ਵੱਜਦੀ। ਸਾਨੂੰ ਤਾਂ ਆਉਣਾ ਹੀ ਹੈ, ਕੋਈ ਮੋਜਾਂ ਲੱਗੀਆਂ, ਤੁਹਾਨੂੰ ਲੱਗੀਆਂ? ਜਿਹਨੂੰ ਲੱਗੀਆਂ ਐ ਕਰੋ ਹੱਥ ਖੜੇ ਸਿੱਧੇ। ਭੈਣ ਦੂਜਾ ਵੀ ਕਰ, ਦੂਜੇ 'ਚ ਮੋਬਾਈਲ ਰੱਖਿਆ ਹਨਾ, ਏਦਾਂ ਕਰ ਹੱਥ ਖੜੇ ਕਰਕੇ। ਮੋਜਾਂ ਕਿਹਨੂੰ ਕਿਹਨੂੰ ਲੱਗੀਆਂ? ਗੱਲ ਪਤਾ ਕੀ ਹੈ? ਮੋਜਾਂ ਉਹਨੂੰ ਲੱਗਦੀਆਂ ਨੇ ਜਿਹੜਾ ਨੀਵਾਂ ਰਹਿੰਦਾ। ਹੰਕਾਰ ਕਿਸੇ ਗੱਲ ਦਾ ਨਹੀਂ ਕਿ ਮੈਂ ਫੋਰਚੂਨਰ ਲੈ ਕੇ ਆਇਆ, ਮੇਰੇ ਕੋਲ ਕੋਠੀ ਵੱਡੀ ਹੈ। ਜਿਹੜਾ ਮੰਗਤਾ ਬਣ ਕੇ ਆਇਆ, ਮੋਜਾਂ ਉਹਨੂੰ ਲੱਗਦੀਆਂ ਨੇ। ਇਹ ਢੋਲ ਵੱਜ ਰਿਹਾ ਨਾ, ਢੋਲ ਮੇਲਿਆਂ 'ਚ ਜਗਰਾਤਿਆਂ 'ਚ ਵੱਜਦਾ। ਜਦੋਂ ਘਰੇ ਕਿਸੇ ਦੇ ਘਰੇ ਕਾਕਾ ਜੰਮੇ, ਕਹਿੰਦੇ ਢੋਲ ਵਾਲਾ ਬੁਲਾ ਲਓ। ਇਹ ਇਕੱਲਾ ਵੱਜਦਾ ਨਹੀਂ ਹੈ ਭਾਜੀ, ਦੁਨੀਆ ਨੂੰ ਬਹੁਤ ਵੱਡਾ ਮੈਸੇਜ ਦੇ ਕੇ ਜਾਂਦਾ। ਇਹ ਢੋਲ ਡਗੇ ਨਾਲ, ਡਗਾ ਢੋਲ ਨਾਲ ਜੱਚਦਾ ਹੈ। ਪੁੱਤ ਆਪਣੇ ਪਿਓ ਨਾਲ, ਪਿਓ ਪੁੱਤ ਨਾਲ ਜੱਚਦਾ ਹੈ। ਧੀ ਆਪਣੀ ਮਾਂ ਨਾਲ, ਮਾਂ ਧੀ ਨਾਲ ਜੱਚਦੀ ਹੈ। ਤੇ ਭਗਤ ਮਾਂ ਸ਼ੇਰਾਂ ਵਾਲੀ ਨਾਲ ਤੇ ਮਾਂ ਸ਼ੇਰਾਂ ਵਾਲੀ ਭਗਤਾਂ ਨਾਲ ਜੱਚਦੀ ਹੈ। ਇਹ ਕਹਿੰਦਾ ਹੰਕਾਰ ਛੱਡ ਦੇ, ਢੋਲ ਕਹਿੰਦਾ ਹੰਕਾਰ ਛੱਡ ਦੇ, ਨੀਵਾਂ ਰਹਿ। ਮੈਂ ਕਿਹਾ ਛੱਡਿਆ, ਬੱਲੇ ਬੱਲੇ ਹੋਊਗੀ। ਮੈਂ ਕਿਹਾ ਮਾਤਾ ਜੀ, ਮਾਂ ਮੇਰੀਏ, ਇਹ ਢੋਲ ਹੋਰ ਕੀ ਕਹਿੰਦਾ? ਮੇਰੀ ਮਾਂ ਨੇ ਲਿਖਾਇਆ ਤੇ ਮੈਂ ਲਿਖਿਆ, ਮੈਂ ਦੱਸਣ ਲੱਗਾ। ਹਾਂ ਤਾੜੀ ਐਦਾਂ ਨਹੀਂ ਮੋਹਾਲੀ ਵਾਲਿਓ, ਚੰਡੀਗੜ੍ਹ ਤੋਂ ਜ਼ਿਆਦਾ ਤਰੱਕੀ ਕਰਦਾ ਜਾ ਰਿਹਾ ਮੋਹਾਲੀ। ਕਹਿੰਦਾ ਸੱਤਰ ਲੱਖ ਦਾ ਪਲਾਟ ਲੇਕਾ ਸੀ, ਡੇਢ ਕਰੋੜ ਦਾ ਹੋ ਗਿਆ। ਕਹਿੰਦਾ ਮੋਜਾਂ ਲੱਗੀਆਂ ਨੇ ਰਿੰਕੂ ਭਾਜੀ। ਫਿਰ ਮੈਂ ਗੱਲ ਲਿਖੀ ਸੀ, ਢੋਲ ਪਤਾ ਕੀ ਕਹਿੰਦਾ? ਹੰਕਾਰ ਨਾ ਕਰੀ। ਢੋਲ ਕਹਿੰਦਾ ਢੋਲ ਫੱਟ ਜਾਵੇ ਤਾਂ ਡੱਗਾ ਵੀ ਨਹੀਂ ਰਹਿੰਦਾ। ਜੇ ਢੋਲ ਫੱਟ ਜਾਵੇ ਤਾਂ ਡੱਗਾ ਵੀ ਨਹੀਂ ਰਹਿੰਦਾ। ਉਹ ਮੋਹਾਲੀ ਵਾਲਿਓ, ਜਿਹੜਾ ਪਿੱਛਾ ਭੁੱਲ ਜਾਵੇ ਉਹ ਤਾਂ ਅੱਗਾ ਵੀ ਨਹੀਂ ਰਹਿੰਦਾ। ਸਾਡੀ ਵਾਲੀ ਵੀ ਆਇਆ ਕਰੋ, ਸਾਡੀ ਵਾਲੀ ਖੁੱਲ ਕੇ ਆਇਆ ਕਰੋ। ਹਾਂ ਹੁਣ ਆਈ ਹਾਲਾ ਇੱਕ ਮਿੰਟ। ਨਵਰਾਤਰਿਆਂ ਦੀ ਖੁਸ਼ੀ ਹੈ। ਆਪਣੀ ਮਾਂ ਨੂੰ ਕਿਹੜਾ ਕਿਹੜਾ ਪਿਆਰ ਕਰਦਾ? ਮਾਂ ਸਭ ਦੀ ਹੋਈ ਹੈ। ਕਿਉਂ ਬਾਬਾ ਜੀ? ਮਾਂ ਤਾਂ ਸਭ ਦੀ ਹੋਈ ਹੈ। ਜਿਹੜਾ ਆਪਣੀ ਮਾਂ ਦਾ ਨਹੀਂ, ਉਹ ਕਿਸੇ ਵੀ ਥਾਂ ਦਾ ਨਹੀਂ। ਐਦਾਂ ਕਰੋ ਹੱਥ ਖੜੇ। ਮਾਈ ਨੂੰ ਪਿਆਰ ਸਾਰੇ ਕਰਦੇ ਆ ਤੇ ਆਪਣੀ ਮਾਂ ਦੀ ਕਦਰ ਕਰਿਆ ਕਰੋ। ਅਨਾਥ ਆਲਿਆ ਜਾ ਕੇ ਦੇਖੋ, ਵਰਿੱਧ ਆਸ਼ਰਮ, ਚੰਗੇ ਚੰਗੇ ਅਰਬਾਪਤੀ ਬੱਚਿਆਂ ਦੇ ਮਾਂ ਪਿਓ ਉੱਥੇ ਰੁਲਦੇ ਪਏ ਆ ਕਿ ਪੁੱਤਰਾ ਮੇਰੇ ਤੋਂ ਗਲਤੀ ਹੋ ਗਈ, ਮੈਂ ਰਜਿਸਟਰੀ ਮਾਂ ਬੱਚਿਆਂ ਦੇ ਨਾਮ ਕਰਤੀ। ਜਿਹਨੇ ਮਾਂ ਦੀ ਕਦਰ ਕੀਤੀ ਹੈ, ਬੱਲੇ ਬੱਲੇ ਉਹਦੀ ਹੋਈ ਹੈ। ਹੱਥ ਖੜੇ ਕਰੋ ਆਪਣੇ ਮਾਂ ਪਿਓ ਵਾਸਤੇ। ਅੱਜ ਦੀ ਹਾਜ਼ਰੀ ਮਾਂ ਵਾਸਤੇ ਹੋਣੀ, ਬਸ ਮਾਂ ਪਿਓ ਵਾਸਤੇ। ਐ ਕਰੋ, stop stop, one two three four.
One, one, two, one, two, one, two, three. Mohali ਵਾਲੇ ਖੋਲ ਕੇ ਜੈ ਮਾਤਾ ਦੀ, ਜੈ ਮਾਤਾ ਦੀ, ਆ ਜਾਓ।
ਰੀਤਾਂ ਮਾਏ ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ, ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ, ਰੀਤਾਂ ਮਾਏ ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ, ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ। ਔਰ ਸਾਡੇ ਹਿਮਾਂਸ਼ੂ ਗੁਪਤਾ ਜੀ ਜੁਆਇੰਟ। ਰੀਤਾਂ ਮਾਏ ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ, ਰੀਤਾਂ ਮਾਏ ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ, ਗੂੜੀਆਂ ਮੈਂ ਤੇਰੇ ਨਾਲ ਪਾ ਲੀਆਂ। ਆ ਮੈਂ ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ, ਮੈਂ ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ, ਮੈਂ ਮਾਏ ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ। ਬੋਲੋ ਸੱਚੇ ਦਰਬਾਰ ਕੀ। ਉਹ ਜੈ ਮਾਤਾ ਦੀ ਰੀਝਾਂ ਨਾਲ ਚੁੰਨੀ ਤੇ ਲਿਖਾਇਆ ਏ, ਸੂਹੇ ਸੂਹੇ ਰੰਗ ਵਾਲਾ ਗੋਟਾ ਲਗਵਾਇਆ ਏ। ਉਹ ਜੈ ਮਾਤਾ ਦੀ ਰੀਝਾਂ ਨਾਲ ਚੁੰਨੀ ਤੇ ਲਿਖਾਇਆ ਏ, ਸੂਹੇ ਸੂਹੇ ਰੰਗ ਵਾਲਾ ਗੋਟਾ ਲਗਵਾਇਆ ਏ। ਆ ਸ਼ਰਧਾ ਦੇ ਨਾਲ ਮੈਂ ਸਿਰਾਂ ਤੇ ਸਜਾ ਲੀਆਂ, ਸ਼ਰਧਾ ਦੇ ਨਾਲ ਮੈਂ ਸਿਰਾਂ ਤੇ ਸਜਾ ਲੀਆਂ, ਆ ਸ਼ਰਧਾ ਦੇ ਨਾਲ ਮੈਂ ਸਿਰਾਂ ਤੇ ਸਜਾ ਲੀਆਂ, ਸ਼ਰਧਾ ਦੇ ਨਾਲ ਮੈਂ ਸਿਰਾਂ ਤੇ ਸਜਾ ਲੀਆਂ। ਉਹ ਮੈਂ ਤੇਰੇ ਨਾਮ ਦੀਆਂ, ਮੈਂ ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ, ਮੈਂ ਮੈਂ ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ। ਬਹੁਤ welcome ਜੀ ਪਰਮਿੰਦਰ ਸੁਹਾਣਾ ਜੀ, ਬਹੁਤ welcome ਤੁਹਾਡਾ ਜੀ। ਉਹ ਚੁੰਨੀਆਂ ਰੰਗਾ ਲੀਆਂ।
ਲਓ ਜੀ, ਆਪਾਂ ਭੇਟਾ ਸੁਣਦੇ ਸੁਣਦੇ ਨਾਲ ਹੀ ਭੰਡਾਰੇ ਵੱਲ ਵੱਧਦੇ ਹੋਏ, ਭੰਡਾਰਾ ਖਾ ਕੇ ਫਿਰ ਆਪਾਂ ਨੂੰ ਰੋਸ਼ਨ ਪ੍ਰਿੰਸ ਭੇਟਾ ਸੁਣਾਉਣਗੇ। ਆਪਾਂ
ਤੇਰੇ ਨਾਮ ਦੀਆਂ ਚੁੰਨੀਆਂ ਰੰਗਾ ਲੀਆਂ। ਉਹ ਜੈ ਮਾਤਾ ਦੀ ਰੀਝਾਂ ਨਾਲ ਚੁੰਨੀ ਤੇ ਲਿਖਾਇਆ ਏ, ਜੈ ਮਾਤਾ ਦੀ ਰੀਝਾਂ ਨਾਲ ਚੁੰਨੀ ਤੇ ਲਿਖਾਇਆ।
ਉਹ ਦੀਪ ਨੂੰ ਕਰ ਲੇਗਾ।
ਹੱਥ ਉੱਪਰ ਹਰ ਦੁਖੀਆਂ ਕਾ ਇਹ ਗੀਤ ਗਾਣਾ ਲੱਗਦਾ ਹੈ।
के लिए ये वो परिवार है, चौथा विशाल भगवती जागरण मोहाली में, और ये कृपा है।
ਜੈਕਾਰਾ ਜਗ ਦੀਆਂ ਜੋਤਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ। जरा प्रेम से बोलिए जय माता दी। ਵਾਹ ਜੀ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ, ਨਵਰਾਤਰੇ ਮਾਤਾ ਰਾਣੀ ਦੇ ਚੱਲ ਰਹੇ ਔਰ ਸਾਡੇ ਵੀਰਾਂ ਨੇ ਇੰਨਾ ਸੋਹਣਾ ਇਹ ਮਾਂ ਦਾ ਜਗਨ ਰਚਾਇਆ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਐਸੋਸੀਏਸ਼ਨ ਦੇ ਨਾਮ ਤੇ ਹੋਣੀ ਚਾਹੀਦੀ ਹੈ, ਦੋਨੇ ਹੱਥ ਉੱਪਰ ਕਰਕੇ। ਹਰ ਸਾਲ ਦੀ ਤਰ੍ਹਾਂ ਇਹ ਇਹ ਜਾਗਰਣ ਮਾਤਾ ਰਾਣੀ ਦਾ ਕਰਵਾਇਆ ਜਾਂਦਾ। ਅੱਜ ਚੌਥਾ ਜਾਗਰਣ ਹੈ ਔਰ ਇਹ ਸਾਰੇ ਵੀਰ ਮਾਤਾ ਰਾਣੀ ਦੇ ਭਗਤ ਨੇ ਔਰ ਤੁਹਾਨੂੰ ਸਾਰਿਆਂ ਨੂੰ ਇਸ ਜਾਗਰਣ ਦੇ ਜ਼ਰੀਏ ਮਾਂ ਦੇ ਚਰਨਾਂ ਦੇ ਨਾਲ ਜੋੜਦੇ ਆ। ਸਾਡੀ ਟੀਮ ਵੱਲੋਂ ਤੁਹਾਡੇ ਲਈ ਤਾੜੀ ਹੈ। ਮਾਂ ਤੁਹਾਡੇ ਸਾਰਿਆਂ ਦੇ ਉੱਤੇ ਕਿਰਪਾ ਕਰੇ। ਜਿੰਨੇ ਵੀ ਭਗਤ ਜਨ ਦੂਰੋਂ ਨੇੜਿਓਂ ਚੱਲ ਕੇ ਆਏ ਆ, ਸਾਰਿਆਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦੇ ਹੋਏ।
माँ चिंतापूर्णी का साया आसपास रहता है। जिनका खुशी हाथ खड़े करे मीठी मीठी तालियों के साथ, जय माता दी। सो आइए, विश्व प्रसिद्ध भजन सम्राट जनाब रोशन प्रिंस।